ਪਿਛਲੇ ਦਿਨੀਂ ਕੈਨੇਡਾ ਵਿੱਚ ਭਾਰਤ ਸਰਕਾਰ ਵੱਲੋਂ ਬਣਾਏ ਜਾਂਦੇ ਜੀਵਨ ਸਰਟੀਫਿਕੇਟਾਂ ਬਾਰੇ ਵੱਡਾ ਵਿਵਾਦ ਖੜ੍ਹਾ ਹੋਇਆ ਸੀ। ਦਰਅਸਲ ਭਾਰਤ ਵਿੱਚ ਸਰਕਾਰੀ ਨੌਕਰੀ ਕਰਕੇ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਆਪਣੀ ਪੈਨਸ਼ਨ ਲੈਣ ਲਈ ਹਰ ਸਾਲ ਇਹ ਜੀਵਨ ਸਰਟੀਫਿਕੇਟ ਆਪਣੇ ਭਾਰਤ ਵਿਚਲੇ ਬੈਂਕ ਕੋਲ ਜਮ੍ਹਾਂ ਕਰਵਾਉਣਾ ਪੈਂਦਾ ਹੈ, ਜੋ ਤਸਦੀਕ ਕਰਦਾ ਹੈ ਕਿ ਪੈਨਸ਼ਨਰ ਜਿਉਂਦਾ ਹੈ। ਭਾਰਤ ਸਰਕਾਰ ਦੇ ਕੈਨੇਡਾ ਵਿੱਚ ਕੌਂਸਲੇਟ ਇਹ ਜੀਵਨ ਸਰਟੀਫਿਕੇਟ ਜਾਰੀ ਕਰਦੇ ਹਨ। ਪਰ ਭਾਰਤੀ ਕੌਂਸਲੇਟ ਵੱਲੋਂ ਕੈਨੇਡਾ ਵਿੱਚ ਸਿੱਖਾਂ ਦੇ ਕਤਲ ਕਰਨ ਅਤੇ ਸਿੱਖਾਂ ਦੀ ਜਾਣਕਾਰੀ ਇਕੱਠੀ ਕਰਕੇ ਭਾਰਤ ਸਰਕਾਰ ਨੂੰ ਭੇਜਣ ਦੇ ਖੁਲਾਸੇ ਹੋਣ ਦੇ ਚੱਲਦਿਆਂ ਸਿੱਖਾਂ ਵੱਲੋਂ ਭਾਰਤੀ ਕੌਂਸਲੇਟ ਦੇ ਹਰ ਪਬਲਿਕ ਪ੍ਰੋਗਰਾਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਤਹਿਤ ਜੀਵਨ ਸਰਟੀਫਿਕੇਟ ਬਣਾਉਣ ਲਈ ਲਾਏ ਜਾਂਦੇ ਕੈਂਪਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਸਿੱਖਾਂ ਦਾ ਕਹਿਣਾ ਹੈ ਕਿ ਇਹਨਾਂ ਕੈਂਪਾਂ ਦੇ ਰਾਹੀਂ ਭਾਰਤੀ ਕੌਂਸਲੇਟ ਕੈਨੇਡਾ ਵਿੱਚ ਆਪਣੇ ਏਜੰਟਾਂ ਦਾ ਨੈਟਵਰਕ ਬਣਾਉਂਦੀ ਹੈ। ਇਸ ਸਾਰੇ ਰੌਲੇ ਦੇ ਚੱਲਦਿਆਂ ਲਾਈਫ ਸਰਟੀਫਿਕੇਟ ਬਣਾਉਣ ਦਾ ਇੱਕ ਨਵਾਂ ਤਰੀਕਾ ਸਾਹਮਣੇ ਆਇਆ ਹੈ। ਵੁੱਡਸਟੋਕ ਵਿੱਚ ਸਿੱਖ ਨਸਲਕੁਸ਼ੀ ਦੀ ਯਾਦ ਨੂੰ ਸਮਰਪਿਤ ਹੋਏ ਸਮਾਗਮ ਦੌਰਾਨ ਪ੍ਰਬੰਧਕਾਂ ਵੱਲੋਂ ਲਾਈਫ ਸਰਟੀਫਿਕੇਟ ਬਣਾਉਣ ਦਾ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਭਾਰਤੀ ਕੌਂਸਲੇਟ ਦੀ ਕੋਈ ਸ਼ਮੂਲੀਅਤ ਨਹੀਂ ਸੀ। ਇਸ ਕੈਂਪ ਵਿੱਚ ਲਾਈਫ ਸਰਟੀਫਿਕੇਟ ਨੂੰ ਰਜਿਸਟਰਡ ਨੋਟਰੀ ਵੱਲੋਂ ਤਸਦੀਕ ਕੀਤਾ ਜਾ ਰਿਹਾ ਸੀ ਤੇ ਪ੍ਰਬੰਧਕਾਂ ਵੱਲੋਂ ਇਸ ਕੈਂਪ ਰਾਹੀਂ ਲੋਕਾਂ ਨੂੰ ਸੁਚੇਤ ਵੀ ਕੀਤਾ ਗਿਆ ਕਿ ਉਹ ਭਾਰਤੀ ਕੌਂਸਲੇਟ ਦੀ ਦਖਲਅੰਦਾਜ਼ੀ ਤੋਂ ਬਿਨਾਂ ਵੀ ਕੈਨੇਡੀਅਨ ਨੋਟਰੀ ਤੋਂ ਆਪਣੇ ਜੀਵਨ ਸਰਟੀਫਿਕੇਟ ਤਸਦੀਕ ਕਰਵਾ ਸਕਦੇ ਹਨ ਤੇ ਆਪਣੀ ਹੱਕੀ ਪੈਨਸ਼ਨ ਹਾਸਲ ਕਰ ਸਕਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਇਹ ਸਮੂਹ ਸਮਾਗਮ ਦਿੱਲੀ ਵਿੱਚ ਅਤੇ ਇੱਕ ਸੌ ਦਸ ਹੋਰ ਹਿੰਦੁਸਤਾਨ ਦੇ ਸ਼ਹਿਰਾਂ ਵਿੱਚ ਨਸ ਸਿੱਖ ਨਸਲਕੁਸ਼ੀ ਵਿੱਚ ਸ਼ਹੀਦ ਕੀਤੇ ਸਿੰਘਾਂ ਦੀ ਯਾਦ ਵਿੱਚ ਸੀ। ਵੁੱਡਸਟਾਕ ਅਤੇ ਆਕਸਫੋਰਡ ਦੀ ਸਮੂਹ ਸੰਗਤ ਵੱਲੋਂ ਇਹ ਸਮਾਗਮ ਕਰਾਇਆ ਗਿਆ, ਜਿਸ ਵਿੱਚ ਸਮੂਹ ਬੁਲਾਰਿਆਂ ਨੇ ਕੌਮ ਦੇ ਹੱਕ ਵਿੱਚ ਕੌਮ ਨਾਲ ਹੋਈ ਨਸਲਕੁਸ਼ੀ ਅਤੇ ਆਉਣ ਵਾਲੇ ਭਵਿੱਖ ਦੇ ਵਿਚਾਰ ਦਿੱਤੇ। ਸੋ ਇਸ ਸਮਾਗਮ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਮਨਾਇਆ ਗਿਆ। ਸਤਿਗੁਰ ਜੀ ਨੇ ਕਿਰਪਾ ਕਰਕੇ ਇਸ ਸਮਾਗਮ ਨੂੰ ਨਿਰਵਿਘਨ ਸੰਪੂਰਨ ਕੀਤਾ ਹੈ। ਅੱਜ ਦੇ ਇਸ ਸਮਾਗਮ ਵਿੱਚ ਇੱਕ ਵਿਲੱਖਣ ਪ੍ਰੋਗਰਾਮ ਕੀਤਾ ਗਿਆ, ਜੋ ਕਿ ਜੋ ਸਾਡੇ ਪਿੱਛੋਂ ਪਰਿਵਾਰ ਪਰਿਵਾਰਾਂ ਵਿੱਚੋਂ ਸਾਡੇ ਬਜ਼ੁਰਗ ਇੱਥੇ ਰਹਿ ਰਹੇ ਹਨ, ਰਿਟਾਇਰ ਬਜ਼ੁਰਗ, ਜਿਨ੍ਹਾਂ ਦੇ ਸਰਟੀਫਿਕੇਟ, ਲਾਈਫ ਸਰਟੀਫਿਕੇਟ ਬਣਾਉਣ ਦਾ ਇੱਕ ਪ੍ਰਬੰਧ ਕੀਤਾ ਗਿਆ, ਜਿਸ ਨੂੰ ਇੱਕ ਐਡਵੋਕੇਟ ਦੁਆਰਾ ਨੋਟਰੀ ਸਿਸਟਮ ਦੇ ਤੌਰ 'ਤੇ ਉਹਨਾਂ ਦੇ ਲਾਈਫ ਸਰਟੀਫਿਕੇਟ ਬਣਾਏ ਗਏ। ਇਹ ਇੱਕ ਉਪਰਾਲਾ ਸਮੂਹ ਸਾਧ ਸੰਗਤ ਵੱਲੋਂ ਸੀ, ਤਾਂ ਜੋ ਸਾਨੂੰ ਇਹ ਜੋ ਕੌਂਸਲੇਟਾਂ ਜਾਂ ਅੰਬੈਸ ਅੰਬੈਸੀਆਂ ਹਨ, ਉਹਨਾਂ ਵਿੱਚ ਜਾ ਕੇ ਧੱਕੇ ਖਾਣ ਦੀ ਬਜਾਏ ਸਾਡਾ ਇੱਕ ਲਾਈਫ ਸਰਟੀਫਿਕੇਟ ਜਿਹੜਾ ਇੱਕ ਨੋਟਰੀ ਦੁਆਰਾ ਹੀ ਤਿਆਰ ਕੀਤਾ ਜਾਵੇ। ਉਹ ਇਹ ਸਿੰਘਾਂ ਦੁਆਰਾ ਉਪਰਾਲਾ ਕੀਤਾ ਗਿਆ ਸੀ, ਤਾਂ ਜੋ ਸਾਡੇ ਬਜ਼ੁਰਗਾਂ ਨੂੰ ਵਾਰ-ਵਾਰ ਲੱਗ ਰਹੇ ਕੈਂਪਾਂ ਵਿੱਚ ਧੱਕੇ ਨਾ ਖਾਂ ਖਾਣੇ ਪੈਣ, ਨਾ ਹੀ ਜੋ ਪਿੱਛੇ ਜਿਹੇ ਇੱਕ ਬਰੈਂਪਟਨ ਵਿੱਚ ਇੱਕ ਇੱਕ ਘਟਨਾ ਵਾਪਰੀ ਹੈ, ਜਿਸ ਵਿੱਚ ਸਾਡੀ ਕਮਿਊਨਿਟੀ ਨੂੰ ਹੀ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਦੋ- ਦੋਸ਼ੀ ਕਰਾਰਨਾਮੇ ਤੋਂ ਬਚਣ ਵਾਸਤੇ ਅਤੇ ਜੋ ਬਜ਼ੁਰਗ ਨੇ ਉਹਨਾਂ ਨੂੰ ਇਹਨਾਂ ਕੌਂਸਲੇਟਾਂ ਦੇ ਲਾਏ ਹੋਏ ਕੈਂਪਾਂ ਵਿੱਚ ਧੱਕੇ ਨਾ ਖਾਣੇ ਪੈਣ, ਇਸ ਦਾ ਉਪਰਾਲਾ ਕਰਨ ਵਾਸਤੇ ਇੱਕ ਛੋਟਾ ਜਿਹਾ ਸਾਡਾ ਉਪਰਾਲਾ ਸੀ। ਇਸ ਲਈ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਗੁਰਦੁਆਰਿਆਂ ਵਿੱਚ ਕਿਸੇ ਵੀ ਮਨਜ਼ੂਰਸ਼ੁਦਾ ਐਡਵੋਕੇਟ ਨੂੰ ਸੱਦ ਕੇ ਤੁਸੀਂ ਨੋਟਰੀ ਕਰਾ ਕੇ ਉਹਨਾਂ ਦੇ ਜੋ ਲਾਈਫ ਸਰਟੀਫਿਕੇਟ ਨੇ ਬਣਾ ਕੇ ਉਹ ਪੰਜਾਬ ਨੂੰ ਭੇਜੋ, ਤਾਂ ਜੋ ਆਪਣੀ ਉਹ ਰਿਟਾਇਰਮੈਂਟ ਦੇ ਜੋ ਮਾਇਆ ਰਾਸ਼ੀ ਹੈ ਉਹ ਲੈ ਸਕਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।